ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਜੀ। ਕਾਫੀ ਵੀਰਾਂ ਦੇ, ਭੈਣਾਂ ਦੇ ਸੁਨੇਹੇ ਆ ਰਹੇ ਸੀ ਕਿ ਸ੍ਰੀ ਹੇਮਕੁੰਟ ਸਾਹਿਬ ਜਾਣ ਨੂੰ ਖਰਚਾ ਕਿੰਨਾ ਹੁੰਦਾ ਹੈ ਤੇ ਜੇ ਕਾਰ 'ਚ ਜਾਂਦੇ ਹਾਂ ਕਿੰਨਾ ਕੁ ਖਰਚਾ ਹੋ ਜਾਂਦਾ ਹੈ, ਠੀਕ ਹੈ, ਉਸ ਦੇ ਬਾਰੇ ਅੱਜ ਆਪਾਂ ਗੱਲਬਾਤ ਕਰਦੇ ਹਾਂ। ਇਹ 'ਚ ਦੇਖੋ ਜੀ, ਮੋਟੇ ਖਰਚੇ ਨੇ ਜਿਹੜੇ ਉਹ ਪੰਜ ਤਰ੍ਹਾਂ ਦੇ ਹੁੰਦੇ ਨੇ, ਉਸ ਤੋਂ ਬਿਨਾਂ ਕੋਈ ਖਰਚਾ ਹੋਰ ਨਹੀਂ ਹੁੰਦਾ। ਨੰਬਰ 1, ਗੱਡੀ 'ਚ ਜਾਂਦੇ ਹਾਂ ਅਸੀਂ, ਗੱਡੀ ਦੇ ਪੈਟਰੋਲ ਜਾਂ ਡੀਜ਼ਲ ਦਾ ਖਰਚਾ ਹੁੰਦਾ ਹੈ। ਨੰਬਰ 2, ਕਮਰੇ ਦੇ ਕਿਰਾਇਆਂ ਦਾ ਖਰਚਾ ਹੁੰਦਾ ਹੈ, ਜਿਹੜੇ ਆਪਾਂ ਰੂਮਜ਼ ਲੈਂਦੇ ਹਾਂ ਰਸਤੇ 'ਚ। ਤੇ ਤੀਜਾ ਖਰਚਾ ਹੁੰਦਾ ਆਉਣ ਜਾਣ ਦੇ ਵਿੱਚ ਖਾਣ ਪੀਣ ਦਾ। ਚੌਥਾ ਖਰਚਾ ਹੁੰਦਾ ਜੇ ਅਸੀਂ ਹੇਮਕੁੰਟ ਸਾਹਿਬ ਦੀ ਯਾਤਰਾ ਸਮੇਂ ਪਿੱਠੂ ਜਾਂ ਘੋੜਾ ਲੈਂਦੇ ਹਾਂ ਤਾਂ, ਜਾਂ ਜਹਾਜ਼ 'ਚ ਜਾਂਦੇ ਹਾਂ ਤਾਂ। ਤੇ ਉਸ ਤੋਂ ਬਿਨਾਂ ਪੰਜਵਾਂ ਖਰਚਾ ਅਦਰ ਹੋਰ ਖਰਚੇ ਹੁੰਦੇ ਨੇ ਛੋਟੇ ਮੋਟੇ ਜਿਹੜੇ ਕੋਈ ਹੋਰ ਹੋ ਜਾਂਦੇ ਨੇ। ਹਾਂਜੀ, ਹੁਣ ਅਸੀਂ ਗੱਲ ਕਰਦੇ ਹਾਂ ਸਾਡੇ ਖਰਚੇ ਕਿੰਨੇ ਹੋਏ। ਸਭ ਤੋਂ ਪਹਿਲਾਂ ਜੀ ਨੰਬਰ 1 ਪੁਆਇੰਟ ਆਪਾਂ ਜਿਹੜਾ ਕਰ ਰਹੇ ਸੀ ਪੈਟਰੋਲ ਡੀਜ਼ਲ ਵਾਲਾ ਖਰਚਾ। ਇਸ ਦੇ ਵਿੱਚ ਪੈਟਰੋਲ ਦੇ ਵਿੱਚ ਖਰਚਾ ਹੋਇਆ ਆਪਣਾ, ਆਪਣੇ ਦੇ ਵਿੱਚ ਗੱਡੀ ਹੈਗੀ ਤੇ ਐਮੀਓ ਵੋਕਸਵੈਗਨ ਦੀ, ਉਸ ਦੇ ਵਿੱਚ ਪੈਟਰੋਲ ਦਾ ਖਰਚਾ ਹੋਇਆ ਜਿਹੜਾ ਉਹ ਹੋਇਆ 7300 ਰੁਪਈਏ ਦਾ। ਤੇ ਲਗਭਗ ਕਿਲੋਮੀਟਰ ਤੇ ਜਿਹੜੇ ਉਹ ਕਵਰ ਕਰੇ ਅਸੀਂ ਨੇ 1100 ਕਿਲੋਮੀਟਰ। ਤੇ ਐਵਰੇਜ ਹੈ ਜਿਹੜੀ ਉਹ 15 ਤੋਂ 16 ਦੇ ਨੀਅਰ ਅਬਾਊਟ the average ਹੈ ਜਿਹੜੀ, ਚਾਹੇ ਪਹਾੜੀ ਇਲਾਕੇ 'ਚ ਚਾਹੇ ਮੈਦਾਨੀ ਇਲਾਕੇ 'ਚ ਮਿਲਾ ਕੇ ਹੋਈ। ਨੰਬਰ 2, ਕਮਰੇ ਦੇ ਕਿਰਾਏ। ਕਮਰੇ ਦੇ ਕਿਰਾਏ ਸਾਡੇ ਵੈਸੇ ਆਮ ਨਾਲੋਂ ਘੱਟ ਹੋਏ ਨੇ, ਪਰ ਇੱਕ ਦੋ ਥਾਂ 'ਤੇ ਬਹੁਤ ਜ਼ਿਆਦਾ ਹੋ ਗਏ। ਇਹ ਟੋਟਲ ਖਰਚਾ ਹੋਇਆ 10,900 ਰੁਪਈਏ ਦਾ। ਇਸ ਦੇ ਵਿੱਚ ਆਪਾਂ ਇਹਨੂੰ ਵਾਈਬ੍ਰੇਟ ਕਰਕੇ ਇਕੱਲਾ ਇਕੱਲਾ ਦੱਸਦੇ ਹਾਂ ਕਿੱਥੇ ਕਿੰਨਾ ਖਰਚਾ ਹੋਇਆ। ਸਭ ਤੋਂ ਪਹਿਲਾਂ ਅਸੀਂ ਨਾਈਟ ਸਟੇ ਕਰੀ ਸ਼੍ਰੀਨਗਰ। ਉੱਥੇ ਗੁਰਦੁਆਰਾ ਸਾਹਿਬ 'ਚ ਸਾਡੇ ਤੋਂ 500 ਰੁਪਈਆ ਦਾ ਕਮਰਾ ਹੈ ਜਿਹੜਾ ਉਹ ਮਿਲਿਆ। ਤੇ ਇੱਕ ਮੈਂ ਦੱਸਣਾ ਭੁੱਲ ਗਿਆ ਸੀ, ਚਾਰ ਜਣੇ ਗਏ ਸੀ, ਠੀਕ ਹੈ। ਨੰਬਰ 2, ਦੂਜੀ ਨਾਈਟ ਹੈ ਜਿਹੜੀ ਅਸੀਂ ਗੋਬਿੰਦ ਘਾਟ ਰਹੇ ਗੁਰਦੁਆਰਾ ਸਾਹਿਬ 'ਚ, ਉੱਥੇ ਖਰਚਾ ਹੋਇਆ ਸਾਡਾ 1100 ਰੁਪਈਏ ਦਾ ਕਮਰੇ ਦੇ ਰੈਂਟ ਦਾ। ਤੇ ਤੀਸਰੀ ਨਾਈਟ ਅਸੀਂ ਗੋਬਿੰਦ ਧਾਮ ਜਾ ਕੇ ਰਹੇ ਸੀ ਤੇ ਉੱਥੇ ਖਰਚਾ ਸਾਡਾ ਹੋਇਆ, ਜਿਹੜੀ ਫਸਟ ਨਾਈਟ ਹੈ ਉਹ ਬਿਲਕੁਲ ਫ੍ਰੀ ਸੀ, ਕਿਉਂ ਸਾਨੂੰ ਗੁਰਦੁਆਰਾ ਸਾਹਿਬ ਦੇ ਵਿੱਚ ਰਹਿਣ ਲਈ ਹੀਲਾ ਵਸੀਲਾ ਹੋ ਗਿਆ ਸੀ। ਤੇ ਦੂਸਰੀ ਨਾਈਟ ਤੀ ਜਿਹੜੀ 13 ਤਰੀਕ ਵਾਲੀ ਨਾਈਟ ਸੀ, ਉਸ ਦਿਨ ਗੋਬਿੰਦ ਧਾਮ ਸਾਨੂੰ ਰੂਮ ਨਾ ਤਾਂ ਅੰਦਰ ਮਿਲਿਆ ਗੁਰਦੁਆਰਾ ਸਾਹਿਬ 'ਚ ਤੇ ਨਾ ਹੀ ਬਾਹਰ ਮਿਲ ਰਿਹਾ ਸੀ, ਪਰ ਬਹੁਤ ਜੱਦੋ ਜਹਿਦ ਦੇ ਨਾਲ ਸਾਨੂੰ ਇੱਕ ਰੂਮ ਮਿਲਿਆ ਜਿਹੜਾ ਕਿ 6000 ਰੁਪਈਆ ਰੈਂਟ ਸੀ ਹੈਗਾ। ਦੂਸਰਾ, ਫਿਰ ਅਸੀਂ ਵਾਪਸ ਆ ਕੇ ਗੋਬਿੰਦ ਘਾਟ ਰਹੇ। ਜਦੋਂ ਅਸੀਂ ਉੱਪਰੋਂ ਜਾਂ ਕੋਈ ਵੀ ਆਉਂਦਾ ਤਾਂ ਆਉਂਦੇ ਹੋਏ ਲੇਟ ਹੋ ਜਾਂਦੇ ਹਾਂ, ਠੀਕ ਹੈ। ਇਸ ਕਰਕੇ ਉਦੋਂ ਰੂਮ ਹੈ ਜਿਹੜਾ ਸਾਨੂੰ ਗੋਬਿੰਦ ਘਾਟ ਦੇ ਵਿੱਚ ਮਿਲਿਆ, ਉਹ ਮਿਲਿਆ 2000 ਰੁਪਈਏ ਦਾ। ਅਤੇ ਉਸ ਤੋਂ ਅੱਗੇ ਜੀ ਅਸੀਂ ਨੈਕਸਟ ਡੇ ਨਾਈਟ ਹੈ ਜਿਹੜੀ ਛੇਵੀਂ ਨਾਈਟ, ਉਹ ਅਸੀਂ ਲੰਗਰਾਸੂ ਆ ਕੇ, ਸੌਰੀ, ਨਿਗਰਾਸੂ ਆ ਕੇ ਰਹੇ। ਨਿਗਰਾਸੂ ਲੰਗਰ ਗੁਰਦੁਆਰਾ ਸਾਹਿਬ ਹੈ ਜਿਹੜਾ, ਉਸ ਦੇ ਵਿੱਚ ਰੂਮ ਸਾਨੂੰ ਮਿਲ ਰਿਹਾ ਸੀ ਅਤੇ ਉੱਥੇ ਸਾਡੇ ਤੋਂ ਰੂਮ ਦਾ ਰੈਂਟ ਹੈ ਜਿਹੜਾ ਉਹ 2500 ਕਹਿ ਰਹੇ ਸੀ, ਠੀਕ ਹੈ। ਅਤੇ ਰੂਮ ਵੀ ਕੁਛ ਸਾਨੂੰ ਠੀਕ ਨਹੀਂ ਲੱਗਿਆ ਅਤੇ ਅਸੀਂ ਫਿਰ ਬਾਹਰ ਆ ਕੇ ਜਦ ਪਤਾ ਕਰਿਆ, ਪਤਾ ਕਰਨ 'ਤੇ ਸਾਨੂੰ ਨਿਗਰਾਸੂ ਹੀ ਰੂਮ ਹੈ ਜਿਹੜਾ ਉਹ 1300 ਰੁਪਈਏ ਰੈਂਟ 'ਤੇ ਮਿਲਿਆ। ਇਸ ਤਰ੍ਹਾਂ ਸਾਡਾ ਰੂਮਸ ਦਾ ਖਰਚਾ ਹੈ ਜਿਹੜਾ 10,900 ਰੁਪਈਆ ਆਇਆ। ਅੱਗੇ ਆ ਗਿਆ ਪੁਆਇੰਟ ਨੰਬਰ 3, ਖਾਣ ਪੀਣ ਦਾ ਖਰਚਾ। ਖਾਣ ਪੀਣ ਦਾ ਖਰਚਾ ਇਹ ਮੰਨ ਕੇ ਚੱਲੋ ਵੀ ਖਾਧਾ ਪੀਤਾ ਤਾਂ ਹੈ ਹੀ ਓ ਨਹੀਂ, ਬਹੁਤ ਘੱਟ ਖਾਣ ਪੀਣ ਦਾ ਸਾਡਾ ਖਰਚਾ ਹੋਇਆ ਸੀ, ਜਿਸ ਦੇ ਵਿੱਚ ਸਾਡਾ ਲਗਭਗ ਖਰਚਾ ਹੈ ਜਿਹੜਾ ਉਹ 4000 ਰੁਪਈਆ ਹੋਇਆ ਅਤੇ ਐਕੂਰੇਟ ਮੰਨ ਕੇ ਚੱਲੀਏ 3830 ਕੁ ਰੁਪਈਏ ਸਾਡਾ ਖਰਚਾ ਹੋਇਆ ਸੀ, ਜਿਹ 'ਚ ਸਾਰੇ ਰਾਹ ਅਸੀਂ ਥੋੜ੍ਹਾ ਮੋਟਾ ਕਿਤੇ ਨਾ ਕਿਤੇ ਚਾਹ ਪਾਣੀ ਲੈਂਦੇ ਰਹੇ, ਨਹੀਂ ਅਦਰਵਾਈਜ਼ ਅਸੀਂ ਗੁਰਦੁਆਰਾ ਸਾਹਿਬ ਦੇ ਵਿੱਚ ਹੀ ਪ੍ਰੈਫਰ ਕਰਿਆ। ਅੱਗੇ ਜੀ ਨੈਕਸਟ ਜਿਹੜਾ ਚੌਥਾ ਪੁਆਇੰਟ ਹੈ, ਘੋੜੇ ਜਾਂ ਪਿੱਠੂ ਵਾਲਾ। ਇਸ ਦੇ ਵਿੱਚ ਵੈਸੇ ਤਾਂ ਹਰ ਇੱਕ ਦੀ ਆਪਦੀ ਮਰਜ਼ੀ ਹੁੰਦੀ ਹੈ ਅਤੇ ਆਪਦੇ ਸਰੀਰਕ ਸਮਰੱਥਾ ਦੇ ਅਨੁਸਾਰ ਹੁੰਦਾ ਇਹ, ਪਰ ਸਾਨੂੰ ਇਸ 'ਤੇ ਵੀ ਬਹੁਤ ਘੱਟ ਲੋੜ ਪਈ, ਜ਼ਿਆਦਾ ਲੋੜ ਨਹੀਂ ਤੀ ਪਈ ਅਤੇ ਅਸੀਂ ਨੇ ਕੋਸ਼ਿਸ਼ ਵੀ ਕਰੀ ਵੀ ਸਾਨੂੰ ਨਾ ਲੋੜ ਪਵੇ। ਅਤੇ ਇੱਥੇ ਸਾਡਾ ਖਰਚਾ ਹੋਇਆ ਜਿਹੜਾ ਪਿੱਠੂ ਅਤੇ ਘੋੜੇ ਦਾ 2050 ਰੁਪਈਏ ਖਰਚੇ ਹੋਏ ਸਾਡੇ। ਅਤੇ ਇਸ ਤਰ੍ਹਾਂ ਸਾਡਾ ਲਗਭਗ ਖਰਚਾ ਇਸ ਤਰ੍ਹਾਂ ਦਾ ਹੋਇਆ ਸੀ। ਅਤੇ ਇਸ ਤੋਂ ਬਿਨਾਂ ਹੋਰ ਖਰਚੇ ਇਹ ਸੀ, ਬਹੁਤੇ ਜ਼ਿਆਦਾ ਤਾਂ ਹੈ ਨਹੀਂ ਸੀ, ਤਕਰੀਬਨ ਤਕਰੀਬਨ 1000 ਕੁ ਰੁਪਈਆ ਮੰਨ ਕੇ ਚੱਲੋ। ਵੈਸੇ ਤਾਂ ਐਕੂਰੇਟ 830 ਕੁ ਰੁਪਈਏ ਖਰਚਾ ਹੋਇਆ ਸੀ। ਇਸ ਤਰ੍ਹਾਂ ਸਾਡਾ ਇਹ ਸਾਰਾ ਖਰਚਾ ਮਿਲਾ ਕੇ, ਕੁੱਲ ਮਿਲਾ ਕੇ ਚਾਰ ਜਣਿਆਂ ਦਾ ਖਰਚਾ ਸੀ ਜਿਹੜਾ ਉਹ 26,410 ਕੁ ਰੁਪਈਏ ਖਰਚਾ ਜਿਹੜਾ ਉਹ ਐਕੂਰੇਟ ਹੋਇਆ ਸੀ। ਇਸ ਲਈ ਅੰਦਾਜ਼ਾ ਲਾ ਕੇ ਚੱਲ ਪਓ, ਇਹਦੇ ਵਿੱਚ ਮੋਸਟਲੀ ਕੁਛ ਤਾਂ ਪੱਕੇ ਖਰਚੇ ਹੀ ਨੇ, ਤੇਲ ਵੀ ਉਨਾ ਹੀ ਲੱਗਣਾ ਜੇ ਤੁਸੀਂ ਦੋ ਜਣੇ ਜਾਓ, ਚਾਰ ਜਣੇ ਜਾਓ, ਠੀਕ ਹੈ ਜੇ। ਅਤੇ ਰਹਿਣ ਦਾ ਖਰਚਾ ਵੀ ਲਗਭਗ ਸੇਮ ਹੀ ਹੁੰਦਾ ਅਤੇ 10,000 ਰੁਪਈਆ ਰਹਿਣ ਦਾ ਖਰਚਾ ਹੋ ਜਾਂਦਾ ਅਤੇ ਖਾਣ ਪੀਣ 'ਤੇ ਬਹੁਤਾ ਖਰਚਾ ਨਹੀਂ ਹੁੰਦਾ ਹੈਗਾ। ਇਸ ਲਈ ਇਹ ਟੋਟਲ ਖਰਚਾ ਜਿਹੜਾ ਸਾਡਾ 26,410 ਕੁ ਰੁਪਈਏ ਦਾ ਖਰਚਾ ਜਿਹੜਾ ਉਹ ਪਟਿਆਲੇ ਤੋਂ ਹੇਮਕੁੰਟ ਸਾਹਿਬ 7 ਦਿਨਾਂ ਦਾ ਖਰਚਾ ਸੀ ਜਿਹੜਾ ਇਹ ਸਾਡਾ ਹੋਇਆ। ਧੰਨਵਾਦ ਜੀ। ਸਾਰੇ ਵਿਊਅਰਸ ਨੂੰ ਬੇਨਤੀ ਹੈ ਵੀ ਲਾਈਕ, ਸ਼ੇਅਰ ਤੇ ਕਮੈਂਟ ਹੈ ਜਿਹੜਾ ਉਹ ਜ਼ਰੂਰ ਕਰਨ ਤੇ ਹੋਰ ਵੀ ਕਈ ਜਾਂ ਇਹ ਜਾਣਕਾਰੀ ਲੈਣੀ ਚਾਹੁੰਦੇ ਹੋ ਤਾਂ ਕਮੈਂਟ ਦੇ ਵਿੱਚ ਪੁੱਛ ਸਕਦੇ ਹੋ। ਤੇ ਬਾਕੀ ਇਸ ਤੋਂ ਬਿਨਾਂ ਤੁਹਾਡੇ ਇਲਾਕੇ ਦੇ ਵਿੱਚ ਜੇ ਕੋਈ ਗੁਰੂ ਘਰ, ਇਤਿਹਾਸਕ ਗੁਰੂ ਘਰ ਹੈਗੇ ਨੇ ਤਾਂ ਉਹ ਸਾਨੂੰ ਜ਼ਰੂਰ ਦੱਸੋ, ਤਾਂ ਜੋ ਅਸੀਂ ਉੱਥੇ ਵੀ ਦਰਸ਼ਨ ਕਰਨ ਦੀ ਤੇ ਤੁਹਾਨੂੰ ਦਰਸ਼ਨ ਕਰਾਉਣ ਦੀ ਕੋਸ਼ਿਸ਼ ਕਰ ਸਕੀਏ। ਧੰਨਵਾਦ ਜੀ।
ਇੱਕ ਜੇ।